ਕਹਿੰਦੇ ਆ ਜਾਓ ਖਾ ਲਓ ਕੁਲਚੇ, ਅਸੀਂ ਅੱਜ ਡੇਰੇ ਲਾ ਲਏ ਕੁਲਚੇ ਵਾਲਿਆਂ ਨੇ।
ਲੋ ਜੀ, ਕੁਲਚੇ ਵਾਲਾ ਭਾਈ ਹੁਣ ਖਾਣ ਲੱਗਾ, ਕਹਿੰਦੇ ਹੁਣ ਆਪ ਵੀ ਖਾਊਗਾ।
ਇੱਧਰ ਕਹਿੰਦੇ ਡੱਬਾ ਆ ਗਿਆ, ਲੋਹੜੀ ਆ ਕਹਿੰਦੇ ਡਾਕਟਰ ਜੀ ਉਹਨਾਂ ਦੇ ਕੁਲ।
ਸਤਿ ਸ੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਤੇ ਇੱਧਰ ਦੇਖ ਸਕਦੇ ਹੋ ਅੱਜ ਧੁੰਦ ਕਿੰਨੀ ਪਈ ਹੋਈ ਆ ਤੇ ਕੋਈ ਦੀਂਹਦਾ ਨਹੀਂ, ਲੋਪ ਹੋਏ ਪਏ ਆ ਧੁੰਦ ਕਰਕੇ, ਇੰਨੀ ਧੁੰਦ ਪਈ ਆ। ਤੇ ਅੱਜ ਬਣ ਰਹੀ ਆ ਮੱਕੀ ਦੀ ਰੋਟੀ ਮੇਥੇ ਵਾਲੀ, ਮੰਮੀ ਜੀ ਬਣਾਉਂਦੇ ਹੋਏ ਤੇ ਦਿਖਾਉਂਦੇ ਮੰਮੀ ਜੀ ਕਿੱਦਾਂ ਬਣਾਉਂਦੇ ਆ। ਤੇ ਆਜੋ, ਧੁੰਦ ਬਹੁਤ, ਨਾਲ ਠੰਡ ਵੀ ਬਹੁਤ ਆ ਬਾਹਰ, ਬਹੁਤ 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 ਹੋ ਗਈ। ਦਿਨ ਹੁੰਦਾ ਠੰਡ ਦੇ, ਲੋਹੜੀ ਤੱਕ ਹੁੰਦੀ ਹੀ ਆ ਠੰਡ। ਲੋ ਜੀ, ਆ ਗਏ ਮੰਮੀ ਜੀ, ਰੋਟੀ ਬਣਦੀ ਹੋਈ ਮੇਥੇ ਵਾਲੀ, ਦੇਖ ਸਕਦੇ ਤੁਸੀਂ ਸਾਰੇ ਜਾਣੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ, ਹਾਂਜੀ। ਲੋ ਜੀ, ਦੇਖੋ ਮੱਕੀ ਦੀ ਰੋਟੀ ਮੇਥੇ ਵਾਲੀ, ਪਲਟੋ ਮੰਮੀ ਜੀ। ਇਹ ਓਹੋ, ਏਦਾਂ। ਹੁਣ ਦੇਖੋ ਇੱਧਰ ਵੀ ਬਣਾਉਂਦੇ ਹੋਏ ਮੰਮੀ ਜੀ। ਲੋ ਜੀ, ਹੁਣ ਅਸੀਂ ਸਬਜ਼ੀ ਗਾਜਰਾਂ ਦੀ ਪਾ ਲਈ ਤੇ ਨਾਲ ਮੱਖਣ, ਨਾਲ ਮੱਕੀ ਦੀ ਰੋਟੀ, ਤੇ ਹੁਣ ਅਸੀਂ ਖਾਣ ਲੱਗੇ ਹਾਂ ਤੇ ਹੁਣ ਖਾ ਕੇ ਮਿਲਦੇ ਹਾਂ ਫਿਰ।
ਹਾਂਜੀ, ਕਹਿੰਦੇ ਆ ਜਾਓ ਖਾ ਲਓ ਕੁਲਚੇ, ਅਸੀਂ ਅੱਜ ਡੇਰੇ ਲਾ ਲਏ ਕੁਲਚੇ ਵਾਲਿਆਂ ਨੇ। ਹਾਂਜੀ, ਅਸੀਂ ਕਿਹਾ ਘਰੇ ਕੁਲਚੇ ਬਣਾਉਂਦੇ ਆ। ਦੇਖ ਸਕਦੇ ਹੋ ਸਾਰਾ ਸਮਾਨ ਰੱਖ ਲਿਆ ਆ ਤੇ ਸਿਲੰਡਰ ਅਜੇ ਬਾਹਰ ਕੱਢ ਲਿਆ ਆ, ਦੇਖ ਸਕਦੇ ਹੋ।
ਰਾਤ ਉੱਤੇ ਦੇ ਦੇ ਮੈਨੂੰ। ਰੱਖ ਲੈ।
ਉਹ ਜੀ ਕੁਲਚੇ ਵਾਲੇ ਭਾਈ ਜੀ ਬੜਾ ਤੇਜ਼ੀ ਤੇਜ਼ੀ ਨਾਲ ਲੱਗਾ ਹੋਇਆ ਆ। ਇਹ ਆਪਣੇ ਘਰ ਦੇ ਕੁਲਚੇ ਵਾਲੇ ਭਾਈ ਜੀ ਆ। ਲੋ ਜੀ, ਸਮਾਨ ਦੇਖੋ, ਕਹਿੰਦੇ ਏਦਾਂ ਦਿਖਾਓ ਖਿੱਲਰਵਾਂ ਜਿਹਾ, ਸਾਰਿਆਂ ਨੂੰ ਪਤਾ ਲੱਗੇ ਕਿਆ ਕਿਆ।
ਪਹਿਲਾਂ ਆਪਾਂ ਗਰਮ ਕਰ ਲੈਂਦੇ ਹਾਂ ਸਮਾਨ।
ਅਸੀਂ ਚਣੇ ਪਹਿਲਾਂ ਉਬਾਲ ਲਏ ਸੀਗੇ ਕਿਉਂਕਿ ਅਸੀਂ ਸਬਜ਼ੀ ਵੀ ਬਣਾਈ ਸੀ, ਨਾਲ ਹੀ ਉਬਾਲ ਲਏ। ਅਸੀਂ ਕਿਹਾ ਨਾਲੇ ਕੁਲਚੇ ਬਣਾਵਾਂਗੇ।
ਹਾਂਜੀ।
ਲੋ ਜੀ, ਇੱਧਰ ਖੀਰੇ ਆ, ਟਮਾਟਰ ਆ, ਪਿਆਜ਼ ਆ ਤੇ ਆ ਹੈਗੇ ਆਲੂ ਉਬਾਲਿਆ ਹੋਇਆ ਤੇ ਆ ਮਸਾਲੇ ਆ, ਮਿਰਚ ਆ, ਧਨੀਆ ਆ ਤੇ ਚਣੇ ਆ।
ਹਮ। ਇਹ ਕਿੱਦਾਂ ਉਬਾਲਿਓ, ਠੰਡੇ ਹੋ ਗਏ ਸੀਗੇ ਨਾ, ਹੁਣ ਥੋੜਾ ਜਿਹਾ ਗਰਮ ਕਰਾਂਗੇ।
ਹਾਂ, ਹੁਣ ਗਰਮ ਕਰਾਂਗੇ, ਗਰਮਾ ਗਰਮ।
ਹਾਂ।
ਲੋ ਜੀ, ਦੇਖੋ ਕਿੱਦਾਂ ਜਾਂਦੇ ਆ ਖਿੱਲੜਵੇਂ ਮੋਤੀਆਂ ਵਾਂਗੂ।
ਹਾਂ।
ਹਾਂਜੀ, ਹੁਣ ਇਹਨੂੰ ਗਰਮ ਕਰਦੇ ਆ।
ਹਮ।
ਤੇ ਇੱਧਰ ਸੋਸ ਦੇਖੋ ਕਿਹੜੀ ਆ।
ਵਧੀਆ ਸੌਸ ਵਰਤਦੇ ਆ ਅਸੀਂ।
ਹਾਂਜੀ ਹਾਂਜੀ। ਤੇ ਇੱਧਰ ਅਸੀਂ ਲਿਆਂਦੇ ਪੈਕਟ।
ਤਾਂ ਹੀ ਸਾਨੂੰ ਫਿਰ ਲੋਕ ਬੁਲਾਉਂਦੇ ਆ, ਘਰ ਬੁਲਾ ਕੇ ਪਕਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਇਹ ਪੈਕਟ ਕਿੰਨੇ, ਵੀਹਾਂ ਦਾ ਇੱਕ ਆ?
ਅਸੀਂ ਤਾਂ ਤੁਹਾਨੂੰ ਦੱਸੀਏ।
ਨਹੀਂ, ਜੇ ਕਿਸੇ ਨੇ ਲੈਣਾ ਹੋਵੇ ਬਾਜ਼ਾਰ ਤੋਂ ਲੈ ਸਕਦਾ ਹੈ। ਲੋ ਜੀ, ਹਵਾ ਚੱਲ ਪਈ ਤੇ ਲੱਗਦਾ ਬੁੱਝ ਗਈ ਆ ਕਿ ਚੱਲਦਾ ਹੈ ਸਿਲੰਡਰ?
ਚੱਲਦਾ ਆ।
ਚੱਲਦਾ ਆ। ਅੱਛਾ, ਮੈਂ ਕਿਹਾ ਲਓ ਵੀ ਹੋ ਗਿਆ ਕੰਮ।
ਹਵਾ ਚੱਲਦੀ ਆ ਠੰਡੀ ਠੰਡੀ, ਉੱਦਾਂ ਧੁੱਪ ਵੀ ਹੈਗੀ ਮੱਠੀ ਮੱਠੀ। ਲੋ ਜੀ, ਗਰਮ ਹੋਣ ਦੀ ਇੰਤਜ਼ਾਰ 'ਚ ਬੈਠੇ ਆ ਚਨੇ।
ਫਿਰ ਗਰਮ ਗਰਮ ਭਰਨਾ ਨਾ, ਫਿਰ ਵਧੀਆ ਲੱਗਦੇ ਖਾਣ ਨੂੰ।
ਹਾਂ, ਫਿਰ ਵਧੀਆ ਲੱਗਦੇ ਖਾਣ ਨੂੰ ਗਰਮਾ ਗਰਮ।
ਹਾਂਜੀ, ਤਾਂ ਕਰਕੇ ਥੋੜ੍ਹੀ ਗਰਮ ਕਰ ਲੈਣੇ।
ਹੂੰ ਹਾਂਜੀ। ਉਹ ਜੀ ਇੱਧਰ ਮਾਤਾ ਜੀ ਵੀ ਦੇਖਦੇ ਆ ਆਪਣੇ ਨੂੰਹ ਨੂੰ ਕਿੱਦਾਂ ਕੁਲਚੇ ਬਣਾਉਂਦੀ ਆ, ਨਾਲੇ ਦੇਖਦੇ ਆ ਕਿੱਦਾਂ ਬਣਦੇ ਆ। ਫੇਰ ਬੀਬੀ ਜੀ ਨੂੰ ਖਾ ਕੇ ਦਿਖਾਓ, ਦੱਸਿਓ ਕਿੱਦਾਂ ਦੇ ਬਣੇ ਤੁਸੀਂ। ਹਾਂ ਹਾਂ, ਦੱਸਿਓ ਦੱਸਿਓ ਖਾ ਕੇ। ਕੋਈ ਨਹੀਂ, ਪਹਿਲਾਂ ਤੁਹਾਨੂੰ ਹੀ ਦੇਵਾਂਗੇ, ਕੋਈ ਨਹੀਂ, ਪਹਿਲਾਂ ਤੁਹਾਨੂੰ ਦੇਵਾਂਗੇ। ਲੋ ਜੀ, ਗਰਮ ਹੋ ਰਹੇ ਆ ਚਨੇ ਇੱਧਰ।
ਸੇਕ ਘੱਟ ਲੱਗਦਾ।
ਹੂੰ, ਹਵਾ ਚੱਲਦੀ ਨਾ, ਫੇਰ ਹਵਾ ਨਾਲ ਅੱਗ ਅੱਗ ਪਿੱਛੇ ਹੋ ਜਾਂਦੀ ਆ। ਕੱਪੜੇ ਵੀ ਧੋ ਲਏ ਗਏ ਆ, ਦੇਖੋ ਕਿੱਦਾਂ ਰੱਸੀ ਤੇ ਟੰਗੇ ਹੋਏ ਆ। ਉਹ ਜੀ ਕਹਿੰਦੇ ਚਣੇ ਅਸੀਂ ਗਰਮ ਕਰ ਲਏ ਆ ਤੇ ਕੜਾਹੀ ਲਾ ਲਈ ਆ ਸਿਲੰਡਰ ਤੋਂ। ਚੁੱਲ੍ਹਾ ਅਸੀਂ ਬਾਲਿਆ ਨਹੀਂ, ਕਹਿੰਦੇ ਟਾਈਮ ਬਹੁਤ ਲੱਗਦਾ ਅੱਗ ਚੱਲਣੇ ਨੂੰ। ਹੈਂ ਮੰਮੀ ਜੀ? ਕਹਿੰਦੇ ਲੋਹੜੀ ਵੀ ਆ ਗਈ ਆ ਮੰਮੀ ਜੀ।
ਹਾਂਜੀ, ਚਲੋ ਹੁਣ ਸਮਾਨ ਦਿਖਾਓ।
ਹਾਂਜੀ ਹਾਂਜੀ। ਲੋ ਜੀ, ਹੁਣ ਅਸੀਂ ਪਿਆਣ ਲੱਗੇ ਪਿਆਜ਼ ਚਨੇ ਵਿੱਚ। ਇਹ ਹੈਗਾ ਬਰੀਕ ਕੱਟਾ ਹੁਆ ਖੀਰਾ।
ਹਾਂਜੀ, ਹੁਣ ਚੱਲਿਆ ਟਮਾਟਰ
ਹਾਂਜੀ। ਟਮਾਟਰ। ਹੁਣ ਚੱਲੇ ਆ ਆਲੂ ਉਬਾਲੇ ਹੋਏ। ਹਾਂਜੀ, ਹੁਣ ਇਹਨਾਂ ਨੂੰ ਮਿਕਸ ਕਰ ਲੈਣਾ।
ਸਾਰੇ। ਇਹ ਹੁਣ ਚੱਲੀ ਆ
ਹਰੀ ਮਿਰਚ,
ਅੰਬਚੂਰ, ਦੇਗੀ ਮਿਰਚ ਤੇ ਥੋੜ੍ਹਾ ਜਿਹਾ ਨਮਕ।
ਅੰਬਚੂਰ, ਦੇਗੀ ਮਿਰਚ ਤੇ ਨਮਕ ਸਵਾਦ ਅਨੁਸਾਰ। ਲਓ ਜੀ, ਇਹ ਵੀ ਪਾ ਤਾ ਗਿਆ। ਇੱਦਾਂ ਚੈੱਕ ਕਰੋ, ਇੱਦਾਂ। ਹਾਂਜੀ, ਆਇਆ ਸਵਾਦ।
ਤੇ ਹੁਣ ਥੋੜ੍ਹੇ ਧਨੀਆ ਵੀ ਵਿੱਚ ਸਿੱਟਾਂਗੇ।
ਧਨੀਆ ਇੱਦਾਂ। ਹੂੰ, ਹੁਣ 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 ਹੋਇਆ ਰੰਗ ਬਰੰਗਾ। ਉਹ ਮੈਂ ਅੱਧੀ ਰੋਟੀ ਨਾ ਖਾ ਲਓ,
ਸਲਾਦ ਬਣ ਗਿਆ।
ਹਾਂ। ਇੱਧਰ ਬੀਬੀ ਜੀ ਵੀ ਧਿਆਨ ਨਾਲ ਦੇਖਦੇ ਹੋਏ, ਕਿੰਨਾ ਸੋਹਣਾ ਲੱਗਦਾ ਏ, ਕਿੰਨਾ ਟੇਸਟੀ ਹੋਊਗਾ। ਹਾਂਜੀ।
ਆ ਚਟਣੀ ਚਾਹੂ।
ਹਾਂਜੀ, ਹਲੇ ਸੌਸ ਪਾਣੀ ਆ। ਹੂੰ, ਸੌਸ ਵੀ ਪੈਣੀ ਹੈ ਇਹਦੇ ਵਿੱਚ। ਚੈੱਕ ਕਰੋ, ਚਨੇ ਵਿੱਚ ਪਿਆਜ਼, ਰੰਗ ਬਰੰਗੇ ਟਮਾਟਰ, ਰੰਗ ਬਰੰਗੇ ਟਮਾਟਰ। ਲੋ ਜੀ, ਇੱਧਰ ਸੌਸ ਵੀ ਖੋਲੀ ਜਾ ਰਹੀ ਆ। ਦੂਈ ਸੌਸ ਖਤਮ ਹੋ ਗਈ।
ਬੋਤਲਾਂ ਵਾਲੀ ਖਤਮ ਹੋ ਗਈ ਆ।
ਹਾਂ, ਲੋ ਜੀ, ਇੱਕ ਹੋਰ ਆ ਰਹੀ ਆ। ਹਾਂ, ਏਦਾਂ ਗਿੱਚੀ ਪਾੜ ਕੇ। ਹਾਂਜੀ।
ਮੈਂ ਵੀ ਕੋਈ ਆਇਆ, ਕੁੱਤਾ ਨੱਠ ਗਿਆ ਥੱਲੇ।
ਲੋ ਜੀ, ਇੱਕ ਹੋਰ।
ਬੜੀ ਖਤਰਨਾਕ ਪਾੜ ਮੰਮੀ ਜੀ।
ਐਦਾਂ ਹੀ ਗਿੱਝੇ ਹੋ ਅਸੀਂ ਹਲਵਾਈ।
ਹਾਂ।
ਕੁਲਚੇ ਵਾਲਾ ਭਾਈ ਗਿੱਝਿਆ ਵਾ।
ਹਾਂ।
ਚਲੋ ਜੀ।
ਲੋ ਜੀ, ਹੁਣ ਮਿਕਸ ਕਰ ਦੇਣਾ ਇਹਨੂੰ ਇੱਦਾਂ
ਚੱਲ ਹੁਣ।
ਜੀ। ਹੁਣ ਅਸੀਂ ਤਵਾ ਰੱਖ ਲਿਆ ਆ, ਕਹਿੰਦੇ ਜਿਹੜੇ ਬ੍ਰੈਡ ਆ ਉਹਨੂੰ ਵੀ ਗਰਮ ਕਰਨਾ ਆ, ਤਾਂ ਹੀ ਆਊਗਾ ਮਜ਼ਾ ਕੁਲਚਿਆਂ ਦਾ। ਲੋ ਜੀ, ਪਹਿਲਾਂ ਤੇਲ ਪਾ ਲੈਣਾ ਇੱਦਾਂ, ਜਿੱਦਾਂ ਟਿੱਕੀ ਗਰਮ ਕਰਦੇ ਹੁੰਦੇ ਆ। ਲੋ ਜੀ, ਪਹਿਲਾਂ ਵੀ ਅਸੀਂ ਪਹਿ ਪਿਛਲੇ ਸਾਲ ਵੀ ਬਣਾਏ ਸੀ ਨਾ ਕੁਲਚੇ। ਹੂੰ, ਆਹ ਦੇਖੋ ਇੱਦਾਂ। ਉਹ ਲੈ ਲਓ ਮੰਮੀ ਹੱਥ ਨਾਲ। ਅੱਛਾ, ਹੱਥ ਨਾਲ ਹੁੰਦਾ ਆ ਮੇਲ। ਲੋ ਜੀ, ਮਾੜਾ ਮਾੜਾ ਕਰਨਾ ਗਰਮ।
ਨਾ ਹੋਰ।
ਹੂੰ, ਇੱਧਰ ਰੱਖੀ ਜਾਣੇ, ਫਿਰ ਕੱਟ ਕੇ ਇਹਨਾਂ ਨੂੰ ਭਰ ਦੇਣਾ। ਹੋ ਜੀ, ਇੱਦਾਂ। ਲੋ ਜੀ, ਕਹਿੰਦੇ kulcha ਹੋ ਗਿਆ ਤਿਆਰ, ਦੇਖ ਸਕਦੇ ਹੋ ਤੁਸੀਂ। ਐ ਟਿਸ਼ੂ ਵੀ ਰੱਖਿਆ ਮੰਮੀ ਜੀ ਨੇ। ਮੈਂ ਪਤਾ ਨਹੀਂ ਟਿਸ਼ੂ ਕਾਹਤੇ ਲੈ ਕੇ ਆਏ ਆ, ਹੁਣ ਪਤਾ ਲੱਗਾ ਟਿਸ਼ੂ ਕਿਉਂ ਲੈ ਕੇ ਆਏ ਆ। ਪੂਰਾ ਫੀਲਿੰਗ ਦਿੱਤੀ ਹੈ ਕੁਲਚੇ ਨੂੰ। ਲੋ ਜੀ, ਇੱਧਰ ਮੰਮੀ ਜੀ ਨੇ ਕੁਲਚੇ ਨੂੰ ਕੱਟ ਲਿਆ ਗੱਬੇ ਤੇ,
ਹਮ ਏਦਾਂ ਕੱਟੀ ਜਾਣੇ ਆ।
ਹੁਣ ਇੱਦਾਂ ਭਰ ਦੇਣਾ।
ਏਦਾਂ ਕੱਟ ਕੱਟ ਕੇ ਨਾ ਐਨ ਚੰਗੀ ਤਰ੍ਹਾਂ ਭਰ ਕੇ ਦੇਣੇ ਆ।
ਹਾਂਜੀ, ਐਨ ਫੁੱਲ ਕਰਕੇ।
ਐਨ ਚੰਗੀ ਤਰ੍ਹਾਂ।
ਲੋ ਜੀ,
ਬਾਰ ਬਾਰ ਆਉਂਗੇ ਤੁਸੀਂ ਸਾਡੇ ਕੋਲ।
ਲੋ ਜੀ, ਹੁਣ ਟਿਸ਼ੂ ਵੀ ਲਾ ਦੇਣਾ ਨਾਲ ਹੀ।
ਆਹ ਲਓ,
ਹਾਂਜੀ, ਇੱਦਾਂ।
ਆਹ ਦੋ ਮਾਤਾ ਨੂੰ ਦਓ ਜੀ ਪਹਿਲਾਂ।
ਹਾਂਜੀ,
ਆਹ ਲਓ, ਮਾਤਾ ਨੂੰ ਖਿਲਾਓ ਪਹਿਲਾਂ।
ਮਾਤਾ ਜੀ ਨੂੰ ਫੜਾਉਂਦੇ ਆ ਹੁਣ।
ਆ ਪਲੇਟ 'ਚ ਰੱਖੋ, ਪਲੇਟ 'ਚ।
ਅੱਛਾ, ਲੋ ਜੀ,
ਪਲੇਟ ਵੀ ਰੱਖੀ ਹੋਈ ਸੀ।
ਮਾਤਾ ਜੀ ਨੂੰ kulcha ਖਿਲਾਈਏ। ਮਾਤਾ ਜੀ, kulcha ਖਾ ਲੋ। ਲੋ ਜੀ kulcha. ਤੇ ਦੱਸੋ ਤੁਹਾਡੀ ਨੂੰਹ ਨੇ ਕਿੱਦਾਂ ਦਾ ਬਣਾਇਆ kulcha?
ਇੱਥੇ ਤਾਂ ਕੱਟਿਆ।
ਚਲੋ ਚਲੋ, ਖਾਓ kulcha.
ਵਾਹਿਗੁਰੂ ਮਹਾਰਾਜ ਤੰਦਰੁਸਤੀ
ਟਿਸ਼ੂ ਚਿੰਬੜ ਗਏ ਨਾਲ।
ਤੁਸੀਂ ਪਹੁੰਚਾਉਣਾ ਮਹਾਰਾਜ।
ਲੋ ਲੋ ਜੀ, ਕਹਿੰਦੇ ਨੂਣ ਘੱਟ ਗਿਆ, ਹੋਰ ਪਾ ਲਓ। ਹੁਣ ਹੋਰ ਪਾਇਆ ਹੈ ਕਹਿੰਦੇ ਨੂਣ।
ਆ ਹੁਣ ਬੱਚੀ ਨੂੰ ਦੇ ਕੇ ਬਣਾ।
ਹਾਂਜੀ ਹਾਂਜੀ, ਲਿਆਓ ਜੀ, ਹੁਣ ਅਸੀਂ ਖਾਂਦੇ ਹਾਂ kulcha. ਲੋ ਜੀ।
ਹਾਂਜੀ।
ਹਾਂਜੀ, ਪਾਤਾ।
ਆਹ ਲਓ ਜੀ।
ਲੋ ਜੀ।
ਲਓ ਜੀ ਗੁੜੀਆ।
ਹਾਂਜੀ, ਹੁਣ ਅਸੀਂ ਖਾ ਕੇ ਦੱਸਦੇ ਹਾਂ ਕਿਹੋ ਜਿਹਾ ਬਣਿਆ ਆ। ਲੋ ਜੀ, ਹੁਣ ਅਸੀਂ kulcha ਖਾ ਕੇ ਦੱਸਦੇ ਹਾਂ ਕਿਹੋ ਜਿਹਾ ਬਣਾਇਆ ਮੰਮੀ ਜੀ ਨੇ।
ਵਾਹ ਜੀ ਵਾਹ, ਮੰਮੀ ਜੀ ਅੱਤ ਕਰਾਤੀ ਕਹਿੰਦੇ, ਸਾਰੇ ਕੁਲਚਿਆਂ ਨੂੰ ਫੇਲ ਕਰਤਾ। ਇੰਨਾ ਵਧੀਆ kulcha ਬਣਾਇਆ ਤੁਸੀਂ, ਤੁਸੀਂ ਵੀ ਜ਼ਰੂਰ ਟਰਾਈ ਕਰੋ ਆਪਣੇ ਘਰੇ। ਲੋ ਜੀ, ਮੰਮੀ ਜੀ ਦੀ ਬਾਰੀ ਵੀ ਕਹਿੰਦੇ ਆ ਗਈ ਆ kulcha ਖਾਣ ਦੀ। ਮੰਮੀ ਜੀ ਇੱਧਰ ਵੀ ਦੇਖ ਕੇ। ਹਾਂਜੀ, ਹੁਣ ਮੰਮੀ ਜੀ ਖਾਊਗੇ। ਲੋ ਜੀ, ਕੁਲਚੇ ਵਾਲਾ ਭਾਈ ਹੁਣ ਖਾਣ ਲੱਗਾ ਕਹਿੰਦੇ, ਹੁਣ ਆਪ ਵੀ ਖਾਊਗਾ। ਹਾਂਜੀ
ਸਾਨੂੰ ਵੀ ਭੁੱਖ ਲੱਗ ਗਈ।
ਹਾਂਜੀ। ਲੋ ਜੀ, ਟਿਸ਼ੂ।
ਅਸੀਂ ਵੀ ਅੱਜ ਰੋਟੀ ਨਹੀਂ ਲਿਆਂਦੀ ਹੈਗੀ।
ਲੋ ਜੀ,
ਫਿਰਦੇ ਫਿਰਦੇ ਵਿਚਾਰੇ।
ਹੁਣ ਦੰਦੀ ਵੱਢ ਕੇ ਖਾਊਗੇ ਕੁਲਚੇ ਵਾਲੇ ਭਾਈ ਜੀ, ਖਾ ਕੇ ਦੇਖੋ।
ਸਹੀ ਗੱਲ।
ਹਾਂਜੀ, ਬੀਬੀ ਜੀ ਵੀ ਕਹਿੰਦੇ ਏਦਾਂ। ਹਾਂਜੀ, ਇੱਧਰ ਬੀਬੀ ਜੀ ਕਿੱਦਾਂ ਦੇ ਲੱਗੇ ਕੁਲਚੇ?
ਬਹੁਤ ਵਧੀਆ ਲੱਗੀ।
ਹਾਂਜੀ, ਬੀਬੀ ਜੀ ਖੁਸ਼ ਹੋ ਗਏ ਕੁਲਚੇ ਖਾ ਕੇ। ਹਾਂਜੀ, ਇੱਧਰ ਦੇਖੋ ਮੰਮੀ ਜੀ ਲੱਗੇ ਹੁਣ।
ਇੱਕ ਹੋਰ ਲਿਆ ਬਣਾ ਕੇ।
ਲੋ ਮੰਮੀ ਜੀ, ਬੀਬੀ ਜੀ ਕਹਿੰਦੀ ਇੱਕ ਹੋਰ ਬਣਾ ਦਿਓ ਮੇਰੇ ਲਈ।
ਦੂਜੇ ਹੈਗੇ, ਇੱਕ ਹੋਰ ਲੈ ਆ।
ਹਾਂਜੀ, ਹਾਂ, ਬੀਬੀ ਕਹਿੰਦੇ ਮੈਂ ਖਾਣਾ।
ਬੀਬੀ ਲਈ।
ਬੀਬੀ ਨੂੰ ਸਵਾਦ ਲੱਗੇ, ਸਵਾਦ ਲੱਗੇ ਨਾ ਬੀਬੀ? ਹੂੰ। ਲੋ ਜੀ, ਹੁਣ ਅਸੀਂ ਕੁਲਚੇ ਖਾ ਕੇ ਸਾਰੇ ਜਣੇ ਫ੍ਰੀ ਹੋ ਕੇ ਬਹਿ ਗਏ ਆ। ਮੰਮੀ ਜੀ ਨੇ ਵੀ ਕੁਲਚੇ ਖਾ ਲਏ ਆ।
ਹਲਵਾਈ ਵੀ ਬਹਿ ਗਿਆ ਥੱਕ ਕੇ।
ਹਾਂਜੀ, ਇੱਧਰ ਕਹਿੰਦੇ ਡੱਬਾ ਆ ਗਿਆ, ਲੋਹੜੀ ਆ ਕਹਿੰਦੇ, ਡਾਕਟਰ ਜੀ ਉਹਨਾਂ ਦੇ ਕੁੜੀ ਹੋਈ ਆ, ਉਹਨਾਂ ਨੇ ਲੋਹੜੀ ਪਾਣੀ ਆ ਤੇਰਾਂ ਤਰੀਕ ਨੂੰ, ਤੇ ਅਸੀਂ ਜਾਵਾਂਗੇ ਸਾਰੇ ਜਣੇ, ਬੀਬੀ ਜੀ ਵੀ ਜਾਵਾਂਗੇ। ਹਾਂਜੀ,
ਹੁਣ ਸਾਨੂੰ ਪੈਸੇ ਦੇ ਦਿਓ, ਕੁਲਚੇ ਦਾ ਖਿਲਾ।
ਕੁਲਚੇ ਵਾਲੇ ਪੈਸੇ ਲਈ ਬੈਠੇ ਆ।
ਆਹ ਮੈਂ ਬੈਠਾ ਖਾਦਾ ਦੇਖੀ ਜਾਂਦਾ ਪੈਸੇ ਕਾਹਦਾ ਆਉਂਦੇ ਆ।
ਸਰਦਾਰ ਜੀ ਤੋਂ ਲਓ, ਸਰਦਾਰ ਜੀ ਤੋਂ। ਹਾਂਜੀ।
ਹਾਂਜੀ, ਹੁਣ ਲੋਹੜੀ ਤੇ ਜਾਵਾਂਗੇ।
ਹਾਂ, ਲੋਹੜੀ ਤੇ ਪਾਰਟੀ ਕਰਾਵਾਂਗੇ।
ਉੱਦਾਂ ਤਾਂ ਦੋ ਤਿੰਨ ਦਿਨ ਹੋ ਗਏ ਲੋਹੜੀਆਂ ਚੱਲਦੀਆਂ।
ਹਾਂਜੀ ਹਾਂਜੀ, ਉਹਨਾਂ ਨਾਲ ਬੜਾ ਪਿਆਰ ਆ ਸਾਡਾ।
ਡਾਕਟਰ ਦੇ
ਹਾਂ, ਅੱਖਾਂ ਵਾਲੇ ਡਾਕਟਰ ਆ ਤੇ ਹਾਂ ਹਾਂ, ਉਦੋਂ ਦਾ ਹੀ ਆ।
ਕਈ ਸਾਲਾਂ ਤੋਂ ਆ, ਜਦ ਤੀਸਰੀ ਕਲਾਸ ਚ ਪੜ੍ਹਦੇ ਸੀ।
ਹਾਂਜੀ, ਬੀਬੀ ਜੀ ਦੇ ਵੀ ਉਹੀ ਡਾਕਟਰ ਆ ਅੱਖਾਂ ਦੇ। ਹਾਂਜੀ ਬੀਬੀ ਜੀ।
ਨਾਲੇ ਉਹਦੀ ਕੁੜੀ ਕੁੜੀ ਦੀ ਲੋਹੜੀ ਪਾਣੀ ਆ, ਬੇਟੀ ਦੀ।
ਹਾਂਜੀ, ਕੁੜੀ ਦੀ ਲੋਹੜੀ। ਹੂੰ।
ਇਹਦੇ ਧੀਆਂ।
ਹਾਂਜੀ ਹਾਂਜੀ, ਲੋਹੜੀ।
ਅੱਜ ਕੱਲ੍ਹ ਧੀਆਂ ਦੀਆਂ ਵੀ ਲੋਹੜੀਆਂ ਪਾਉਂਦੇ ਆ, ਬਹੁਤ ਵਧੀਆ ਗੱਲ ਵਾ ਨਾ, ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ।
ਹਾਂਜੀ। ਹੂੰ ਹੂੰ ਹੁਣ ਧੀਆਂ ਦੀ ਜ਼ਿਆਦਾ ਖੁਸ਼ੀ ਕਰਦੇ ਆ ਸਾਰੇ। ਹਾਂਜੀ, ਹੂੰ, ਵਧੀਆ ਗੱਲ ਆ।
ਧੀਆਂ ਦੀ ਖੁਸ਼ੀ ਜ਼ਿਆਦਾ ਮਨਾਉਂਦੇ ਆ, ਦੁੱਖ ਸੁੱਖ ਜ਼ਿਆਦਾ ਦੇਖਦੀਆਂ ਧੀਆਂ ਅੱਜ ਕੱਲ੍ਹ।
ਚਾਹੀਦੀ ਚਾਹੀਦੀ ਮਨਾਉਣੀ, ਕਈ ਰਿਸ਼ਤੇ ਗਾਉਂਦੇ ਧੀਆਂ ਨੂੰ।
ਹੂੰ। ਹਾਂਜੀ, ਵਧੀਆ ਗੱਲ ਆ, ਲੋਹੜੀ ਪਾਉਣੀ ਚਾਹੀਦੀ।
ਹਾਂ।
ਹੁਣ ਜਿੱਦਾਂ ਸਮਾਂ ਬਦਲ ਰਿਹਾ ਆ, ਉਸ ਹਿਸਾਬ ਨਾਲ।
ਹੁਣ ਮੁੰਡੇ ਕੁੜੀਆਂ 'ਚ ਫਰਕ ਨਹੀਂ ਨਾ ਹੈਗਾ।
ਹਾਂ, ਸਮਾਂ ਬਦਲ ਰਿਹਾ ਆ, ਉਹਨਾਂ ਫਰਕ ਘੱਟ ਰਿਹਾ ਆ ਹੁਣ, ਕਿਉਂਕਿ ਪੜ੍ਹ ਲਿਖ ਰਹੇ ਆ ਸਾਰੇ ਜਾਣੇ, ਸਾਰਿਆਂ ਨੂੰ ਸਮਝ ਆ ਰਹੀ ਆ।
ਹਾਂ।
ਅੱਗੇ ਲੋਕ ਨਹੀਂ ਪੜ੍ਹੇ ਹੋ ਸੀਗੇ ਤਾਂ ਥੋੜ੍ਹਾ ਇੱਦਾਂ ਕਰਦੇ ਸੀਗੇ।
ਧੀ ਜੰਮੇ ਤੇ ਬੜਾ ਦੁੱਖ ਮੰਨਦੇ ਸੀਗੇ।
ਹਾਂਜੀ, ਹੁਣ ਤਾਂ ਬਹੁਤ ਖੁਸ਼ੀ ਮਨਾਉਂਦੇ ਆ, ਪੁੱਤਾਂ ਨਾਲੋਂ ਵੱਧ ਕੇ ਖੁਸ਼ੀ ਹੁੰਦੀ ਆ।
ਹਾਂ। ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ।
ਪੁੱਤ ਵੀ ਘੱਟ ਨਹੀਂ ਹੁੰਦੇ, ਪੁੱਤ ਵੀ ਪਿਆਰੇ ਹੁੰਦੇ ਆ।
ਪਰ ਇੱਦਾਂ ਪਹਿਲਾਂ ਜਿੱਦਾਂ ਸਮਾਂ ਸੀ, ਉਸ ਸਮੇਂ ਨਾਲੋਂ ਹੁਣ ਸਮਾਂ ਵਧੀਆ ਆ, ਤੇ ਇਸ ਕਰਕੇ ਸਾਰਿਆਂ ਨੂੰ ਖੁਸ਼ੀ ਮਨਾਉਣੀ ਚਾਹੀਦੀ, ਚਾਹੇ ਕੁੜੀ ਹੋਵੇ ਚਾਹੇ ਮੁੰਡਾ।
ਹਾਂ। ਧੀਆਂ ਨੂੰ।
ਲੋ ਜੀ, ਕਹਿੰਦੇ ਹੁਣ ਚਾਹ ਵੀ ਪੀਣੀ ਜ਼ਰੂਰੀ ਆ, ਕਿਉਂਕਿ ਕੁਲਚੇ ਖਾਦੇ ਆ, ਪਚਾਣੇ ਵੀ ਆ, ਨਾਲ ਚਾਹ ਦੇ ਪੀਵਾਂਗੇ। ਲੋ ਜੀ, ਗਲਾਸਾਂ 'ਚ ਪਾਤੀ ਗਈ ਆ।
ਚੱਕੋ ਜੀ।
ਲਓ ਮਾਤਾ ਜੀ ਨੂੰ ਪਹਿਲਾਂ ਦਈਏ।
ਮੈਨੂੰ ਤਾਂ ਤੂੰ ਦੋ ਹੀ ਘੁੱਟ ਦਿਓ ਚਾਹ ਦੇ।
ਲਓ ਵੀ ਮਾਤਾ।
ਦੇਖ ਲੈਣ ਦੇ ਪਹਿਲਾਂ ਮੈਨੂੰ।
ਲੋ ਦੇਖ ਲਓ।
ਤੋ ਦਾਦੀ ਥੋੜ੍ਹੀ ਜਿਹੀ ਕਰ ਦੇ।
ਥੋੜੀ ਹੋਰ ਕੱਢ ਦੋ ਮਾਤਾ ਜੀ ਨੂੰ।
ਕੀ ਆਹ ਕੌਣ ਪੀਊਗਾ ਇੰਨੀ ਚਾਹ?
ਲੈ ਵੀ ਮਾਤਾ, ਪੀਓ ਚਾਹ ਤੁਸੀਂ, ਅਸੀਂ ਵੀ ਪੀਂਦੇ ਹਾਂ ਹੁਣ ਚਾਹ। ਲਿਆਓ ਮੰਮੀ ਜੀ।